ਉਸ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀ ਨਿਸ਼ਾਨੀ ਵਜੋਂ ਇੱਥੇ ਲੋਕ ਆ ਕੇ ਨਤਮਸਤਕ ਹੁੰਦੇ ਨੇ, ਉਹ ਕੰਧ ਅੱਜ ਵੀ ਮੌਜੂਦ ਹੈ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਵਿਰਾਜਮਾਨ ਹੋਏ ਸੀ। ਹਰ ਸਾਲ ਇੱਥੇ ਜੋੜ ਮੇਲਾ ਲੱਗਦਾ ਹੈ। 537ਵਾਂ ਵਿਆਹ ਪੁਰਬ 10 ਸਤੰਬਰ ਨੂੰ ਬੜੀ ਧੂਮ-ਧਾਮ ਨਾਲ ਮਨਾਇਆ ਜਾਏਗਾ। ਕੀ ਨੇ ਤਿਆਰੀਆਂ, ਕੀ ਚੱਲਦੀਆਂ ਪਈਆਂ ਨੇ ਤਿਆਰੀਆਂ, ਕੀ ਪ੍ਰਬੰਧ ਕੀਤੇ ਨੇ ਸੰਗਤਾਂ ਦੇ ਰਹਿਣ ਸਹਿਣ ਦੇ, ਖਾਣ ਪੀਣ ਦੇ? ਸਾਡੇ ਨਾਲ ਪਹਿਲਾਂ ਗੁਰਦੁਆਰਾ ਸਾਹਿਬ ਦੇ ਮੈਨੇਜਰ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਕੀ ਪ੍ਰਬੰਧ ਕੀਤੇ ਜਾ ਰਹੇ ਨੇ ਇਸ ਵਾਰ 537ਵਾਂ ਜਿਹੜਾ ਜੋੜ ਮੇਲਾ ਲੱਗ ਰਿਹਾ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੇ ਸੰਬੰਧ ਦੇ ਵਿੱਚ?
ਇਸ ਸਮੇਂ ਗੁਰਦੁਆਰਾ ਸਾਹਿਬ ਵਿਖੇ ਵਿਆਹ ਪੁਰਬ ਨੂੰ ਮੁੱਖ ਰੱਖ ਕੇ ਲਗਭਗ ਸਾਰੀਆਂ ਹੀ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ, ਜਿਵੇਂ ਗੁਰਦੁਆਰਾ ਸਾਹਿਬ ਵਿਖੇ ਰੰਗ ਰੋਗਨ, ਜੋ ਵੀ ਹੋਰ ਕੋਈ ਉਸਾਰੀ ਸੰਬੰਧੀ, ਕੋਈ ਰਿਪੇਅਰ ਸੰਬੰਧੀ ਜਿਹੜੀਆਂ ਲਗਭਗ ਪ੍ਰਬੰਧ ਨੂੰ ਰੱਖ ਕੇ, ਜਿੱਦਾਂ ਬਿਜਲੀ ਆਦਿ ਦੇ ਪ੍ਰਬੰਧ ਜਿਹੜੇ ਕੋਈ ਵੀ ਕੋਈ ਮੁਸ਼ਕਲ ਨਾ ਆਏ, ਸਾਰੇ ਜਿਹੜੇ ਆ ਮੁਕੰਮਲ ਕੀਤੇ ਜਾ ਰਹੇ ਹਨ। ਉਹਨਾਂ ਦੀਆਂ ਤਿਆਰੀਆਂ ਵੱਡੇ ਪੱਧਰ ਤੇ ਕੀਤੀਆਂ ਜਾ ਰਹੀਆਂ ਕਿ ਕੋਈ ਵੀ ਮੌਕੇ ਤੇ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਨਾ ਆਏ।
ਸਮਾਗਮ ਕੀ ਕੀ ਰਹਿਣਗੇ? ਜਿਸ ਤਰ੍ਹਾਂ ਕੀਰਤਨ ਸ਼ੁਰੂ ਹੋ ਗਏ ਨੇ, ਕਥਾਵਾਂ ਸ਼ੁਰੂ ਹੋ ਗਈਆਂ ਨੇ, ਹੋਰ ਕੀ ਕੀ ਸਮਾਗਮ ਕਦੋਂ ਕਦੋਂ ਚੱਲਣਗੇ?
ਸਮਾਗਮ ਤੇ ਹੁਣ ਤੋਂ ਸ਼ੁਰੂ ਹੋ ਗਏ ਹਨ, ਜਿਵੇਂ ਬੀਬੀਆਂ ਕਥਾ ਕੀਰਤਨ ਕਰਦੀਆਂ ਹਨ, ਬਾਬਾ ਜੀ ਸਾਡੇ ਹੈੱਡ ਗ੍ਰੰਥੀ ਸਵੇਰੇ ਵਿਆਹ ਪੁਰਬ ਨੂੰ ਸਮਰਪਿਤ ਕਥਾ ਕਰਦੇ ਹਨ, ਕੀਰਤਨ ਵੀ ਹੁੰਦਾ ਹੈ, ਬੱਚੇ ਕੀਰਤਨ ਕਰਦੇ ਹਨ। 5 ਤਰੀਕ ਨੂੰ ਜਿਹੜੇ ਸਮਾਗਮ ਰਾਤ ਦੇ ਸ਼ੁਰੂ ਹੋ ਰਹੇ ਹਨ, ਜਿਸ ਵਿੱਚ ਕਥਾਵਾਚਕ ਰਾਗੀ ਸਿੰਘ, ਪ੍ਰਚਾਰਕ ਸਿੰਘ ਸਾਰੇ ਪਹੁੰਚ ਕੇ ਸ਼ਾਮ ਦੇ ਦੀਵਾਨ ਜਿਹੜੇ ਆ ਲਗਭਗ 8 ਵਜੇ ਤੋਂ ਲੈ ਕੇ 11 ਵਜੇ ਤੱਕ ਸਜਿਆ ਕਰਨਗੇ ਆ। ਤੇ 7 ਤਰੀਕ ਨੂੰ ਜਿਹੜਾ ਇਸ ਗੁਰਦੁਆਰਾ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਕਰਵਾਇਆ ਜਾ ਰਿਹਾ ਹੈ, ਜਿਸ ਦੀ ਰਹਿਨੁਮਾਈ ਸਤਿਕਾਰਯੋਗ ਮੈਂਬਰ ਸਾਹਿਬ ਸਰਦਾਰ ਗੁਰਨਾਮ ਸਿੰਘ ਜੀ ਜੱਸਲ ਜੀ ਕਰ ਰਹੇ ਹਨ।
9 ਅਤੇ 10 ਨੂੰ ਕੀ ਸਮਾਗਮ ਰਹਿਣਗੇ? ਜਿਹੜੀ ਬਰਾਤ ਰੂਪੀ ਨਗਰ ਕੀਰਤਨ ਕਿੰਨੇ ਵਜੇ ਸੁਲਤਾਨਪੁਰ ਲੋਧੀ ਤੋਂ ਆਰੰਭ ਹੋਏਗਾ, ਕਿੱਦੋਂ ਤੱਕ ਇੱਥੇ ਪਹੁੰਚ ਸਕਦਾ, ਔਰ 10 ਨੂੰ ਜਿਹੜਾ ਜੋੜ ਮੇਲੇ ਵਾਲਾ ਦਿਨ ਆ, ਵਿਆਹ ਪੁਰਬ ਜਿਸ ਦਿਨ ਮਨਾਇਆ ਜਾਂਦਾ ਹੈ, ਉਸ ਦਿਨ ਕੀ ਸਮਾਗਮ ਰਹਿਣਗੇ?
9 ਤਰੀਕ ਨੂੰ ਬਰਾਤ ਰੂਪੀ ਨਗਰ ਕੀਰਤਨ ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਤੋਂ ਆਰੰਭ ਹੋ ਕੇ ਵੱਖ-ਵੱਖ ਰਸਤਿਆਂ ਤੋਂ ਹੁੰਦਾ ਹੋਇਆ ਬਟਾਲਾ ਸ਼ਹਿਰ ਗੁਰਦੁਆਰਾ ਸੱਤ ਕਰਤਾਰੀਆਂ ਸਮਾਪਤ ਹੋਵੇਗਾ। ਇਸ ਤੋਂ ਉਪਰੰਤ ਸਵੇਰੇ ਗੁਰਦੁਆਰਾ ਡੇਰਾ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਵੇਗਾ, ਜੋ ਸਾਰੇ ਸ਼ਹਿਰ ਬਟਾਲਾ ਦੀਆਂ ਪਰਿਕਰਮਾ ਕਰਕੇ ਰਾਤ ਨੂੰ ਗੁਰਦੁਆਰਾ ਡੇਰਾ ਸਾਹਿਬ ਵਿਖੇ ਸਮਾਪਤ ਹੋਵੇਗਾ। ਤੇ ਇਸ ਤੋਂ ਇਲਾਵਾ ਗੁਰਦੁਆਰਾ ਕੰਧ ਸਾਹਿਬ ਵਿਖੇ ਲਗਾਤਾਰ ਧਾਰਮਿਕ ਸਮਾਗਮ ਚੱਲਣਗੇ। ਸੰਗਤਾਂ ਦੇ ਲੰਗਰ ਆਦਿ ਦਾ ਪ੍ਰਬੰਧ ਜਿਹੜਾ ਵਾ, ਉਹ ਲਗਭਗ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ।
ਤਿਆਰੀਆਂ ਲਗਭਗ ਮੁਕੰਮਲ ਹੋ ਗਈਆਂ। ਹੁਣ ਗੱਲਬਾਤ ਕਰਾਂਗੇ, ਸਾਡੇ ਨਾਲ ਇੱਥੇ ਸਿੰਘ ਸਾਹਿਬ ਮੌਜੂਦ ਆ ਕਿ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ, ਇੱਥੇ ਕੀ ਹੋਇਆ ਸੀ ਔਰ ਇਹ ਕੰਧ ਜਿਹੜੀ ਹੈ ਕਿੱਦਾਂ ਅੱਜ ਤੱਕ ਇਹ ਖੜ੍ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਵਿੰਦਰ ਸਿੰਘ।
ਗੁਰਵਿੰਦਰ ਜੀ, ਇਸ ਗੁਰਦੁਆਰਾ ਸਾਹਿਬ ਦੇ ਸੰਖੇਪ ਇਤਿਹਾਸ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਜਾਣੂ ਕਰਵਾ ਦਿਓ।
ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਣ ਆਇਆ। ਇਹ ਪਾਵਨ ਸਥਾਨ ਜਗਤ ਗੁਰੂ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਸਥਾਨ ਹੈ। ਇਸ ਪਾਵਨ ਸਥਾਨ ਤੇ 1544 ਸੰਮਤ 1487 ਈਸਵੀ ਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਬਰਾਤ ਦੇ ਸਮੇਤ ਸੁਲਤਾਨਪੁਰ ਲੋਧੀ ਤੋਂ ਇਸ ਬਟਾਲਾ ਨਗਰੀ ਦੇ ਵਿੱਚ ਪਹੁੰਚਣਾ ਕੀਤਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ। ਇਹ ਪਾਵਨ ਸਥਾਨ ਗੁਰਦੁਆਰਾ ਕੰਧ ਸਾਹਿਬ ਜੀ ਦੇ ਅਸੀਂ ਦਰਸ਼ਨ ਦੀਦਾਰੇ ਕਰ ਰਹੇ ਹਾਂ। ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਰਾਤ ਦਾ ਠਹਿਰਾਓ ਕੀਤਾ ਗਿਆ। 3 ਦਿਨ ਬਰਾਤ ਜਿਹੜੀ ਸੀ ਇੱਥੇ ਰਹੀ। ਇੱਥੋਂ ਨੇੜੇ ਹੀ ਗੁਰਦੁਆਰਾ ਡੇਰਾ ਸਾਹਿਬ, ਜੋ ਸਾਡੇ ਸਤਿਕਾਰਯੋਗ ਮਾਤਾ ਸੁਲੱਖਣੀ ਜੀ ਦਾ ਪੇਕਾ ਘਰ ਸੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਹੁਰਿਆਂ ਦਾ ਘਰ, ਉੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਆਨੰਦ ਕਾਰਜ ਹੋਏ। ਜਦੋਂ ਉਸ ਸਮੇਂ ਦੀਆਂ ਰਹੁ ਰੀਤਾਂ ਦੇ ਅਨੁਸਾਰ ਸਤਿਗੁਰੂ ਜੀ ਦੇ ਲਾਵਾਂ ਫੇਰਿਆਂ ਦੀ ਗੱਲ ਚੱਲੀ ਤੇ ਪੰਡਤਾਂ ਨੇ ਅਗਨੀ ਦੇ ਦੁਆਲੇ ਲਾਵਾਂ ਕਰਨ ਦੀ ਜਦੋਂ ਤਿਆਰੀ ਕੀਤੀ ਸੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਅਸੀਂ ਅੱਗ ਦੇ ਪੁਜਾਰੀ ਨਹੀਂ, ਅਸੀਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਉਪਾਸਕ ਹਾਂ, ਇਸ ਕਰਕੇ ਅਸੀਂ ਅਗਨੀ ਦੇ ਦੁਆਲੇ ਲਾਵਾਂ ਜਿਹੜੀਆਂ ਨਹੀਂ ਲੈਣੀਆਂ। ਫਿਰ ਪੰਡਤਾਂ ਨੇ ਕਿਹਾ ਕਿ ਤੁਸੀਂ ਦੱਸੋ ਕਿ ਤੁਹਾਡੇ ਆਨੰਦ ਕਾਰਜ ਜਿਹੜੇ ਨੇ ਕਿਵੇਂ ਕੀਤੇ ਜਾਣ, ਲਾਵਾਂ ਫੇਰੇ ਕਿਵੇਂ ਕੀਤੇ ਜਾਣ। ਉਸ ਵੇਲੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਸਿਆਹੀ, ਕਲਮ ਤੇ ਇੱਕ ਕਾਗਜ਼ ਜਿਹੜਾ ਲਿਆ ਕੇ ਦਿੱਤਾ ਜਾਵੇ। ਫਿਰ ਕਾਗਜ਼ ਦੇ ਉੱਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮੂਲ ਮੰਤਰ ਦਾ ਜਾਪ ਜਿਹੜਾ ਸੀ ਲਿਖ ਕਰ ਇੱਕ ਚੌਂਕੀ ਦੇ ਉੱਪਰ ਸੁਭਾਏਮਾਨ ਕਰਕੇ ਤੇ ਉਸ ਦੇ ਦੁਆਲੇ ਚਾਰ ਪਰਕਰਮਾ ਕੀਤੀਆਂ ਸੀ। ਉਸ ਤੋਂ ਬਾਅਦ ਪੰਡਤਾਂ ਨੇ ਵਿਚਾਰ ਕੀਤੀ ਕਿ ਇਹਨਾਂ ਨੇ ਸਾਡੇ ਧਰਮਾਂ ਦੀਆਂ ਰਹੁ ਰੀਤਾਂ ਦਾ ਖੰਡਨ ਕੀਤਾ ਆ। ਜਦੋਂ 9 ਸਾਲ ਦੇ ਸੀ, ਜਨੇਊ ਪਾਉਣ ਦੀ ਗੱਲ ਚੱਲੀ ਸੀ ਤੇ ਉਸ ਸਮੇਂ ਵੀ ਇਹਨਾਂ ਨੇ ਜਨੇਊ ਪਹਿਨਣ ਤੋਂ ਇਨਕਾਰ ਕਰ ਦਿੱਤਾ ਸੀ। ਕਿਉਂ ਨਾ ਹੋਵੇ ਕਿ ਸੱਚ ਦੀ ਆਵਾਜ਼ ਨੂੰ ਸਦਾ ਵਾਸਤੇ ਖਤਮ ਕੀਤਾ ਜਾਵੇ। ਇਸ ਕਰਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਕੱਚੀ ਦੀਵਾਰ ਦੇ ਕੋਲ ਬਿਠਾ ਕਰਕੇ ਕੰਧ ਨੂੰ ਸੁੱਟਣ ਦੀ ਜਿਹੜੀ ਤਿਆਰੀ ਸੀ ਕੀਤੀ ਗਈ ਤੇ ਇੱਕ ਮਾਤਾ ਨੇ ਆ ਕਰਕੇ ਕਿਹਾ ਕਿ ਪੁੱਤਰਾ, ਕੰਧ ਕੱਚੀ ਹੈ, ਢਹਿਣ ਵਾਲੀ ਹੈ ਤੇ ਉੱਠ ਕੇ ਇੱਕ ਪਾਸੇ ਤੇ ਹੋਣਾ ਕਰ। ਤੇ ਉਸ ਵੇਲੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਮਾਤਾ ਜੀ, ਹਾਂ ਕੰਧ ਕੱਚੀ ਹੈ, ਢਹਿਣ ਵਾਲੀ ਹੈ, ਪਰ ਇਹ ਕੰਧ ਢਹੇਗੀ ਨਹੀਂ। ਇਹ ਕੰਧ ਸਾਡੇ ਵਿਆਹ ਦੀ ਯਾਦਗਾਰ ਹੋਵੇਗੀ, ਜੁਗਾਂ ਜੁਗੰਤਰਾਂ ਤੱਕ ਕਾਇਮ ਰਹੇਗੀ। ਸੋ ਇਹ ਪਾਵਨ ਸਥਾਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਸਥਾਨ ਹੈ। ਇੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨ ਪਏ ਆ ਤੇ ਹਰ ਸਾਲ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਪੁਰਬ ਭਾਦੋਂ ਸੁਦੀ ਸਤਮੀ ਨੂੰ ਸੰਗਤਾਂ ਦੇ ਅੰਦਰ ਬੜਾ ਪਿਆਰ, ਉਤਸ਼ਾਹ, ਸਤਿਕਾਰ ਦੇ ਨਾਲ ਸੰਗਤਾਂ ਮਨਾਉਂਦੀਆਂ ਨੇ। ਸੋ ਇਸ ਵਾਰੀ ਵੀ 10 ਸਤੰਬਰ ਨੂੰ ਸੰਗਤਾਂ ਬੜੇ ਪਿਆਰ ਦੇ ਨਾਲ ਇਹ ਪਾਵਨ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਵਿਆਹ ਦੀ ਯਾਦਗਾਰ ਜਿਹੜੀ ਮਨਾ ਰਹੀਆਂ ਨੇ। ਸੋ ਸਾਰੀਆਂ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ ਬੇਅੰਤ ਬੇਅੰਤ ਵਧਾਈਆਂ ਜੀ।
ਆਪਾਂ ਦਰਸ਼ਕਾਂ ਨੂੰ ਉਸ ਕੰਧ ਦੇ ਵੀ ਦਰਸ਼ਨ ਕਰਾਵਾਂਗੇ ਜਿਹੜੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀ ਯਾਦਗਾਰ ਹੈ, ਨਿਸ਼ਾਨੀ ਹੈ। ਇਹ ਉਹ ਸਥਾਨ ਹੈ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਆ ਕੇ ਵਿਰਾਜਮਾਨ ਹੋਏ ਸਨ। ਇਹ ਉਹੀ ਕੰਧ ਹੈ ਜਿਹੜੀ ਉਸ ਸਮੇਂ ਤੋਂ ਇੱਥੇ ਵਿਰਾਜਮਾਨ ਹੈ ਔਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਥੇ ਵਰਦਾਨ ਦਿੱਤਾ ਸੀ ਕਿ ਇਹ ਕੰਧ ਸਦਾ ਲਈ ਇੱਥੇ ਸਥਾਪਿਤ ਰਹੇਗੀ ਔਰ ਲੋਕ ਆ ਕੇ ਨਤਮਸਤਕ ਹੁੰਦੇ ਨੇ, ਆਪਣੀਆਂ ਮਨੋਕਾਮਨਾ ਮੰਗਦੇ ਨੇ ਔਰ ਉੱਥੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਦੂਸਰੇ ਪਾਸੇ ਇੱਥੇ ਕੀਰਤਨ ਜਿਹੜੇ, ਕਥਾਵਾਂ ਜਿਹੜੀਆਂ ਨੇ ਉਹ ਚੱਲਦੀਆਂ ਪਈਆਂ ਨੇ। 10 ਸਤੰਬਰ ਨੂੰ ਇੱਥੇ ਜਿਹੜਾ ਹੈ ਵਿਆਹ ਰੂਪੀ ਨਗਰ ਕੀਰਤਨ ਵੀ ਕੱਢਿਆ ਜਾਏਗਾ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, 7 TV Australia.